ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਅੰਦਰ ਜਿਸ ਤਰੀਕੇ ਦੇ ਨਾਲ ਕਾਰਪੋਰੇਟ ਲੋਕਾਂ ਦੇ ਪੱਖ ਚ ਚੱਲਦੇ ਆ ਸਰਕਾਰਾਂ ਵੱਲੋਂ ਬੜੇ ਬੜੇ ਹਾਈਵੇ ਕੱਢਣ ਦੀ ਪ੍ਰਪੋਜ਼ਲ ਬਣਾਈ ਗਈ ਸੜਕਾਂ ਕੱਢੀਆਂ ਗਈਆਂ ਲੋਕਾਂ ਨੂੰ ਜੋ ਸਮੱਸਿਆਵਾਂ ਆਈਆਂ ਉਹਨਾਂ ਸਮੱਸਿਆਵਾਂ ਵੱਲ ਕਦੇ ਕਿਸੇ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ ਲੋਕਾਂ ਨੇ ਚੀਕ-ਚੀਕ ਕੇ ਕਿਹਾ ਕਿ ਇਹ ਜਿਹੜੀਆਂ ਸੜਕਾਂ ਨਿਕਲ ਰਹੀਆਂ ਨੇ ਇਹ ਸਾਰੀਆਂ ਦੀ ਦਿਸ਼ਾ ਜਿਹੜੀ ਜਾ ਰਹੀ ਹੈ ਉਹ ਉੱਤਰ ਤੋਂ ਦੱਖਣ ਹੈ ਤੇ ਪੰਜਾਬ ਦੇ ਅੰਦਰ ਪਾਣੀ ਦਾ ਵਹਾਅ ਜਿਹੜਾ ਉਹ ਪੂਰਬ ਤੋਂ ਪੱਛਮ ਹੈ ਜਦੋਂ ਮਾਰਸ਼ਾ ਹੋਣੀ ਹੈ ਇਸ ਪਾਣੀ ਦੇ ਵਹਾਅ ਨੇ ਇਹਨੇ ਬਰਬਾਦ ਕਰਨਾ ਹੈ ਇੰਨੇ ਨਹੀਂ ਕਲਾ ਜਿੰਨਾ ਇਲਾਕਿਆਂ ਵਿੱਚ ਦੀ ਸੜਕ ਨਿਕਲਣੀ ਹੈ ਉਹਨਾਂ ਦੀਆਂ ਜ਼ਮੀਨਾਂ ਪਾਟੀਆਂ ਔਰ ਇਹ ਜਿਹੜੀ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਸੜਕ ਨਿਕਲ ਰਹੀ ਹੈ ਇਹ ਘੱਟੋ ਘੱਟ 10 11 ਜਾਂ 12 15 ਫੁੱਟ ਤੱਕ ਉੱਚੀ ਹੈ ਹੁਣ ਐਡੀ ਉੱਚੀ ਸੜਕ ਪਾਰ ਕਰਕੇ ਜਾਣ ਨੂੰ ਦੂਜੇ ਪਾਸੇ ਲੰਘਣ ਲਈ ਕਿਤੇ ਰਸਤਾ ਨਹੀਂ ਉਹ ਨਾ ਵਿਚਾਰੇ ਖੇਤਾਂ ਦੇ ਮਾਲਕਾਂ ਵਾਸਤੇ ਜਿਨ੍ਹਾਂ ਦੀ ਦੋ ਥਾਵਾਂ ਦੇਤੇ ਜ਼ਮੀਨ ਵੰਡੀ ਗਈ ਹੈ ਉਹਨਾਂ ਨੂੰ ਪਤਾ ਨਹੀਂ 10 ਕਿਲੋ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਉਣਾ ਪੈਣਾ ਪਤਾ ਨਹੀਂ 20 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਉਣਾ ਔਰ ਦੂਜੀ ਗੱਲ ਜੇ ਹੁਣ ਇੱਕ ਪਾਸੇ ਉਹਨਾਂ ਦੇ ਖੇਤ ਦੇ ਵਿੱਚ ਟਿਊਬਲ ਕਨੈਕਸ਼ਨ ਰਹੇਗਾ ਦੂਜੇ ਪਾਸੇ ਉਧਰ ਨਿਕਲ ਗਿਆ ਉਧਰਲੇ ਪਾਸੇ ਟਿਊਬਲ ਕਨੈਕਸ਼ਨ ਦੀ ਕੋਈ ਵਿਵਸਥਾ ਨਹੀਂ ਇਹਦਾ ਮਤਲਬ ਉਹ ਖੇਤ ਉਹਦਾ ਬੇਕਾਰ ਹੋ ਗਿਆ ਲੇਕਿਨ ਸਰਕਾਰ ਨੇ ਇਹਨਾਂ ਗੱਲਾਂ ਵੱਲ ਬਿੜਾ ਧਿਆਨ ਦਿੱਤੇ ਆ ੱੱਕੇ ਨਾਲ ਇਹ ਸੜਕ ਨੂੰ ਕੱਢਣ ਦਾ ਯਤਨ ਕੀਤਾ ਅਸੀਂ ਦੇਖਿਆ ਪਿੱਛੇ ਲੁਧਿਆਣੇ ਦੇ ਅੰਦਰ ਕਿਸ ਤਰੀਕੇ ਦੇ ਨਾਲ ਕਿੰਨੀ ਬੇਇਨਸਾਫੀ ਹੋਈ ਲੋਕਾਂ ਦੇ ਨਾਲ ਅਮਰਸਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੋਇਆ ਔਰ ਇਸੇ ਤਰੀਕੇ ਦੇ ਨਾਲ ਹੁਣ ਪਿਛਲੇ ਦਿਨੀ ਕੱਲ੍ਹ ਲਗਾਤਾਰ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਬਠਿੰਡਾ ਡਿਸਟ੍ਰਿਕਟ ਦੇ ਅੰਦਰ ਇਸੇ ਪ੍ਰੋਜੈਕਟ ਦੇ ਤਹਿਤ ਤੱਕੇ ਨਾਲ ਜ਼ਬਰੀ ਉਹਨਾਂ ਨੂੰ ਐਕਵਾਇਰ ਕੀਤਾ ਜਾ ਰਿਹਾ ਹੈ ਕਿਸਾਨ ਨਹੀਂ ਜ਼ਮੀਨ ਦੇਣੀ ਚਾਹੁੰਦੇ ਜਦੋਂ ਕਿ ਜਿਹੜਾ ਐਕਟ ਹੈ ਜਿਹੜਾ ਕਾਨੂੰਨ ਆ ਉਹ ਕਹਿੰਦਾ ਜੇਕਰ ਕਿਸਾਨ 70% ਕਿਸਾਨ ਸਰਕਾਰ ਨੇ ਕੋਈ ਜ਼ਮੀਨ ਲੈਣੀ ਆ ਤੇ ਕਿਸਾਨਾਂ ਦੀ 70% ਕਿਸਾਨਾਂ ਦੀ ਸਹਿਮਤੀ ਹੋਣੀ ਜ਼ਰੂਰੀ ਆ ਅਗਰ ਇਸੇ ਪ੍ਰਾਈਵੇਟ ਪ੍ਰੋਜੈਕਟ ਲਈ ਲੈਣੀ ਆ ਤੇ ਉਹਦੇ ਲਈ 80% ਕਿਸਾਨਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ। ਲੇਕਿਨ ਇੱਥੇ ਕਿਸਾਨਾਂ ਦੀ ਸਹਿਮਤੀ ਕਿਧਰੇ ਦੀ ਕਿਧਰੇ ਗਈ ਲੋਕਾਂ ਨੂੰ ਕੁੱਟਿਆ ਜਾ ਰਿਹਾ ਹੈ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ। ਔਰ ਜਿਹੜਾ ਕੱਲ ਇਹ ਬੇਇਨਸਾਫੀ ਦੇ ਚੱਲਦਿਆਂ ਬਠਿੰਡੇ ਦੇ ਅੰਦਰ ਸਾਡੇ ਕਿਸਾਨਾਂ ਦੇ ਉੱਤੇ ਉਹਨਾਂ ਦੀ ਜਮੀਨਾਂ ਜ਼ਬਰੀ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਖੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਰੋਨਾ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ ਜਿਹਦੇ ਅਸੀਂ ਐਸਕੇਐਮ ਨਾਨ ਪੋਲਿਟਿਕਲ ਤੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂ ਪਰ ਵੱਲੋਂ ਪੁਰਜੋਰ ਸ਼ਬਦਾਂ ਦੇ ਵਿੱਚ ਨਖੇਦੀ ਕਰਦਿਆਂ ਔਰ ਅਤਿ ਨਿੰਦਨਯੋਗ ਕਦਮ ਹੈ ਸਾਡੀ ਸਰਕਾਰ ਵੱਲੋਂ ਚੁੱਕਿਆ ਗਿਆ ਇਹ ਇੱਕ ਪਾਸੇ ਤਾਂ ਗੱਲ ਕਰਦੇ ਨੇ ਕਿ ਅਸੀਂ ਪੰਜਾਬਦਰਦੀ ਆ ਲੇਕਿਨ ਦੂਜੇ ਪਾਸੇ ਉਹਨਾਂ ਨੂੰ ਬਾਰ-ਬਾਰ ਪਿੱਟ ਲਿਆ ਕੇ ਕਿਸਾਨਾਂ ਨੂੰ ਘੱਟੋ-ਘੱਟ ਜੇ ਜ਼ਮੀਨ ਖੋਣੀ ਹੈ ਉਹਨਾਂ ਤੋਂ ਇਹਨਾਂ ਨੂੰ ਪੂਰੀ ਕੀਮਤ ਤਾਂ ਦੇ ਦਿਓ ਤਾਂ ਕਿ ਅੱਗੇ ਜਾ ਕੇ ਕਿਤੇ ਜ਼ਮੀਰ ਵੜਾ ਸਕਣ ਔਰ ਅਗਲੀ ਇੱਕ ਮੁਸ਼ਕਲ ਵੱਡੀ ਸਾਡੇ ਪੰਜਾਬ ਦੇ ਕਿਸਾਨਾਂ ਲਈ ਇਹ ਵੀ ਹੈ ਕਿ ਜਿਹੜੇ ਕਿਸਾਨ ਇਹਨਾਂ ਪ੍ਰੋਜੈਕਟਾਂ 'ਚ ਜ਼ਮੀਨਾਂ ਆਉਣਗੀਆਂ ਉਹ ਇੱਥੋਂ ਦੁਬਾਰਾ ਜ਼ਮੀਨ ਜਾ ਕੇ ਕੀ ਰਾਜਸਥਾਨ ਖਰੀਦ ਸਕਦੇ ਆ ਨਹੀਂ ਖਰੀਦ ਸਕਦੇ ਕਿਉਂ ਹਿਮਾਚਲ ਜਾ ਕੇ ਜ਼ਮੀਨ ਖਰੀਦ ਸਕਦੇ ਆ ਨਹੀਂ ਖਰੀਦ ਸਕਦੇ ਬਹੁਤ ਸਾਰੇ ਸਟੇਟਾਂ ਦੇ ਵਿੱਚ ਐਸ ਤਰ੍ਹਾਂ ਰੋਗ ਲੱਗ ਗਿਆ ਕਿ ਕਿਸਾਨ ਜ਼ਮੀਨ ਨਹੀਂ ਖਰੀਦ ਸਕਦਾ ਜਿੱਥੇ ਕੋਈ ਤਾਂ ਸਸਤੀ ਜ਼ਮੀਨ ਮਿਲਣ ਦੀ ਉਮੀਦ ਹੈ ਉੱਥੇ ਤਾਂ ਕਿਸਾਨ ਜਾ ਹੀ ਨਹੀਂ ਸਕਦਾ ਤਾਂ ਫਿਰ ਕਿੱਧਰ ਜਾਏਗਾ ਸੋ ਇਸ ਕਰਕੇ ਇਹ ਇਹ ਜੋਰ ਪਰ ਜੋਨ ਸ਼ਬਦਾਂ ਦੇ ਵਿੱਚ ਸਾਡੀ ਜਥੇਬੰਦੀ ਤੇ ਸਾਡਾ ਪੂਰੇ ਦਾ ਪੂਰਾ ਸਕੀਮ ਨੌਨ ਪੋਲਿਟিক্যাল ਇਹਦੀ ਅਸੀਂ ਨਖੇਦੀ ਕਰਦੇ ਆਂ ਔਰ ਅਸੀਂ ਉਹਨਾਂ ਕਿਸਾਨਾਂ ਦੀ ਸਪੋਰਟ ਤੇ ਆਂ ਜਿਹੜੇ ਕਿਸਾਨ ਆਪਦੀ ਇਸ ਜ਼ਮੀਨੀ ਲੜਾਈ ਦੇ ਲਈ ਜੂਝ ਰਹੇ ਨੇ ਔਰ ਅਸੀਂ ਅੱਗੇ ਤੋਂ ਵੀ ਉਹਨਾਂ ਦਾ ਸਪੋਰਟ ਕਰਦੇ ਰਹਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ